ਹੈਲੋ ਹਾਂਜੀ ਆਵਾਜ਼ ਆ ਰਹੀ ਐ ਹਾਂਜੀ ਕੋਈ ਆ ਰਹੀ ਐ ਕੌਣ ਬੋਲ ਰਿਹਾ ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ ਵੀਡੀਓ ਬੋਲਦੇ ਹਾਂ ਮੈਡਮ ਰਸਿਕਾਲ ਜੀ ਹਾਂਜੀ ਹਾਂਜੀ ਰਸਿਕਾਲ ਹਾਂ ਇੱਕ ਨਾ ਜੀ ਭੰਮੇ ਖੁਰਦ ਜੰਗਲ ਲਾਇਆ ਸੀਗਾ ਪੰਚਾਇਤੀ ਬਾਣ ਚ ਦੋ ਕਿੱਲੇ ਬਾਣ ਸੀਗੇ ਜੀ ਹਾਂ ਉਹ ਡੀਸੀ ਸਾਹਿਬ ਨੇ ਆਫ ਲਗਾਇਆ ਸੀਗਾ ਵਾਤਾਵਰਨ ਦੇ ਸਦੇ ਉੱਤੇ ਕਧਿਆ ਦੋ ਦੋ 3 3 ਫੁੱਟ 4 4 ਫੁੱਟ ਬੂਟੇ ਹੋ ਗਏ ਸੀ ਉਹ ਬਾਹ ਦਿੱਤਾ ਗਿਆ ਸਾਰਾ ਉਸ ਬਾਹਨ ਚ ਖੜਿਆ ਉਹ ਕਿਦੀ ਮਨਜ਼ੂਰੀ ਨਾ ਬਾ ਹੈ ਗਈ ਜੰਗਲ ਉਹ ਉਹ ਮੈਂ ਚੈੱਕ ਕਰ ਰਹੀ ਆ ਜੀ ਨਹੀਂ ਪ੍ਰਬੰਧਕ ਮੈਡਮ ਤੁਸੀਂ ਹੋ ਕਿ ਉਹ ਪਛਾਣਤਾ ਭੰਗ ਨੇ ਜੀ ਨਹੀਂ ਨਹੀਂ ਮੈਂ ਤਾਂ ਨਹੀਂ ਪ੍ਰਬੰਧਕ ਸੀ ਹਾਂ ਜੀ ਆ ਚਲੋ ਜਿਹੜਾ ਸਾਫ ਹੁੰਦਾ ਪ੍ਰਬੰਧਕ ਉਹ ਹੈਰਾਨੀ ਦੀ ਗੱਲ ਆ ਜੀ ਜਾਣੇ ਸਾਨੂੰ ਅਧਿਕਾਰੀਆਂ ਨੂੰ ਰੋਕ ਕੇ ਹੀ ਕਰੋਗੇ ਤਾਂ ਫਨਾਹ ਕਰਤਾ ਜੀ ਬਾਤ ਆ ਸਾਰਾ ਬੂਟੇ ਦਾ ਜਿਵੇਂ ਤਵੀਆਂ ਮਾਰ ਕੇ ਪੱਟ ਤੇ ਖਤਮ ਕਰਦੇ ਕੋਈ ਨਹੀਂ ਬੰਦ ਸੌਂਦਾ ਵੀ ਦੇਰ ਨਹੀਂ ਲੱਗਦਾ ਡੀਸੀ ਦਾ ਨੰਬਰ ਹੈਗਾ ਤੇਰੇ ਕੋਲੇ ਲੈ ਸੋ ਆ ਬਾਈ ਅਸੀਂ ਕਿੱਥੇ ਕਿੱਥੇ ਜਾ ਕੇ ਲੜਾਂਗੇ ਯਾਰ ਹਰ ਤੁਸੀਂ ਦੇਖੇ ਹੀ ਹੁਣ ਲਗਾਤਾਰ ਸਾਨੂੰ ਉਟਾਲੀਆਂ ਜਿਹੜੀਆਂ ਪੱਟੀਆਂ ਅਰਥ ਅੱਜ ਮੈਨੂੰ 5 ਮਹੀਨਾ ਦਨ ਹੋ ਗਿਆ ਉੱਥੇ ਲੜੀ ਜਾਂਦੇ ਉਹਨੂੰ ਕਦੇ ਡੀਸੀ ਨੂੰ ਕਦੇ ਡੀਐਫਓ ਨੂੰ ਕਦੇ ਵੀਡੀਓ ਨੂੰ ਕਦੇ ਐਸਰੀਮ ਨੂੰ ਕਦੇ ਤਸੀਲਦਾਰ ਨੂੰ ਫੋਨ ਕਰ ਅੱਜ ਜਾ ਕੇ ਕਦੇ ਮਾੜਾ ਮੋਟਾ ਉਹ ਪਰਚੇ ਵਾਲੀ ਕਾਰਵਾਈ ਸ਼ੁਰੂ ਹੋਈ ਹੈ ਇਹ 5 ਦਿਨ ਤੱਕ ਗੱਲ ਹੀ ਨਹੀਂ ਸੁਣੀ ਉਹ ਵੀ ਮੈਂ ਮਸਲਾ ਕ੍ਰਿਸ਼ਨ ਕਮਾਲ ਜਿਹੜਾ ਸੈਕਟਰੀ ਹੈ ਉਹਦੇ ਧਿਆਨ ਚ ਲਿਆਂਦਾ ਫਿਰ ਜਾ ਕੇ ਹਲਜਲ ਹੋਈ ਆ ਥੱਲੇ ਤਾਂ ਕਹਿੰਦੇ ਗੱਲ ਹੀ ਸੁਣਨ ਨੂੰ ਕੋ ਤਿਆਰ ਨਹੀਂ ਸਾਰੇ ਪਲਾ ਛਾੜੀ ਜਨ ਸੀ ਉਹਨਾ ਮਸਲਾ ਨਵਾਂ ਉੱਠ ਖੜਿਆ ਭਾਈ ਭੰਵੇਂ ਖੁਰਦ ਪਿੰਡ ਆ ਇਹ ਪਾ ਮੇ ਖੁਰਦਾ ਜਿਲ੍ਹਾ ਮਾਨਸਾ ਦਾ ਪਿੰਡਾ ਦੇਖੋ ਭਾਈ 2 ਕਿੱਲਾਂ ਜੰਗਲ ਲੱਗਿਆ ਸੀ ਤੇ ਪੂਰੇ 2 ਕਿੱਲਾਂ ਚਾ 2 ਕਿੱਲੇ ਸੀ ਸਾਰੇ ਆ ਤੁਹਾਨੂੰ ਦਿਖਾ ਵੀ ਦਿੰਨੇ ਆ ਭਾਈ ਵਧੀਆ ਬੂਟੇ ਖੜੇ ਸੀ ਆ ਦੇਖੋ ਆ ਸਾਰੇ ਤਵੀਆਂ ਨਾਲ ਭਾਈ ਬਾਹ ਤੇ ਆ ਆ ਦੇਖ ਲੋ ਆ ਹੋਰ ਦਿਖਾਉਣੇ ਆਜੋ ਆ ਬਣ ਖੜੇ ਆ ਭਾਈ ਬਣਾ ਦੇ ਆ ਦੇਖ ਲੋ ਬਣਾ ਦੇ ਬੂਟੇ ਖੜੇ ਆ ਏ ਡੇ ਡੇ ਹੋ ਗਏ ਸੀ ਬਾਈ ਫਦਰ ਮਰੂਦਾਂ ਇਹ ਪੁੱਛੇ ਸੀ ਉਹ ਸਾਰੇ ਕਿੱਡੇ ਕਿੱਡੇ ਹੋ ਗਏ ਸੀ ਉਹ ਡੇ ਡੇ ਹੋ ਗਏ ਸੀ ਪੂਰੇ ਵਧੀਆ ਹੋ ਗਏ ਸੀ ਪੂਰੇ ਵਧੀਆ ਇਹ ਆ ਬਾਈ ਰਾਉਂਡ ਗਲਾਸ ਵਾਲੇ ਲਾ ਕੇ ਗਏ ਸੀਗੇ ਓਏ ਆ ਬਾਈ ਹਾਂਜੀ ਖੜੇ ਮੁਰਦਾਂ ਕਿੰਨਾ ਬੂਟਾ ਲਾਇਆ ਬਾਈ ਤੁਸੀਂ ਇੱਥੇ 5200 5200 ਲੱਗਿਆ ਕਿ ਬਾਈ 5200 ਹਾਂਜੀ 5200 ਬੂਟਾ ਲਾਇਆ ਇਹ ਕੋ ਸੋ ਮਚਾਤੇ ਜੋ ਉੱਥੇ ਅੰਦਰ DC DC ਲਾ ਕੇ ਗਿਆ ਆਪਾਂ ਡੀਸੀ ਸਾਹਿਬ ਐਜ਼ ਅ ਗੈਸਟ ਆਏ ਸੀਗੇ ਜੀ ਬੀਡੀਪੀਓ ਮੈਡਮ ਵੀ ਐਜ਼ ਅ ਗੈਸਟ ਸੀਗੇ ਅੱਛਾ ਬੀਡੀਪੀਓ ਤੇ ਡੀਸੀ ਮਾਨਸਾ ਜਾਣੇ ਇੱਥੇ ਮਹਿਮਾਨ ਦੇ ਤੌਰ ਤੇ ਆ ਕੇ ਲਵਾ ਕੇ ਗਏ ਉਸ ਦਿਨ 6 ਜੰਗਲ ਲੱਗੇ ਸੀ ਬਾਈ ਚੰਡਾ ਕਲਾਂ ਹਾਂ ਕਲੀਪੁਰ ਹਾਂ ਇਹ ਹੁਣ ਸਰਪੰਚ ਤੇ ਹਰ ਪੰਚਾਇਤ ਦਾ ਭੰਗ ਹੈ ਵੀ ਬਾਹਿਆ ਕੀ ਬਾਹਿਆ ਕੀ ਦੇ ਅਧਿਕਾਰ ਨਾਲ ਆਏ ਨਹੀਂ ਫਿਰ ਤਾਂ ਜੋ ਜਿਵੇਂ ਪ੍ਰਬੰਧਕ ਨੇ ਉਹਨਾਂ ਦੇ ਸਾਹਿਬ ਪ੍ਰਬੰਧਕ ਨੇ ਬਾਤ ਆ ਨੰਬਰ ਹੈ ਪ੍ਰਬੰਧਕ ਦਾ ਹਾਂਜੀ ਨਹੀਂ ਮੜਾ ਜੀ ਹਾਂ ਐਡੇ ਐਡੇ ਬਰੂਦਾਂ ਦੇ ਬੁੱਝੇ ਬਹੁਤ ਵਧੀਆ ਅੱਜ ਵੀ ਖੜੇ ਐ ਫੁੱਟ ਪੌਦੇ ਖੜੇ ਐ ਅੱਜ ਤਾਂ ਖੜੇ ਆ ਹਲੇ ਵਿੱਚ ਆ ਆ ਦੇ ਸਾਰੇ ਵਿੱਚ ਪੌਦੇ ਖੜੇ ਅਜੇ ਕਾਇਮ ਆ ਅੱਜ ਨੂੰ ਤਾਂ ਬਾਈ ਖੜੇ ਐ ਹਾਂ ਇਹ ਤਾਂ ਹਲੇ ਪਰਤੇ ਨਹੀਂ ਲੰਗੇ ਹੈਗਾ ਨੰਬਰ ਤਲਾ ਮੇਰੀ ਕਰਾ ਯਾਰ ਪ੍ਰਬੰਧਕ ਕਿਹੜਾ ਸੀ ਪ੍ਰਬੰਧਕ ਨੂੰ ਤਾਂ ਪਤਾ ਹੀ ਹੋਣਾ ਵੀ ਕਿਵੇਂ ਵਾਹਿਆ ਗਿਆ ਇਹ ਪ੍ਰਬੰਧਕ ਇਹ ਕਹਿੰਦੇ ਸਾਡੇ ਕੋਲ ਕਹਿੰਦੇ ਰਜਿਸਟਰ ਤੇ ਮਾਰ ਲਈ ਬਾਹਣ ਆ ਜਿਹੜਾ ਚੜਿਆ ਨਹੀਂ ਹੈਗਾ ਬਾਹਣੀ ਉਹ ਹੀ ਗੱਲ ਕਹਿ ਰਹੇ अच्छा ये हट कर जे हटਦਾ ਹੀ ਨਹੀਂ ਚੜਿਆ ਹੋਇਆ ਮੌਜੂਦਾ ਐਡੀਸੀ 300 ਨੇ ਭਾਈ ਜੀ ਇਹ ਐਡੀਸੀ ਦਾ ਨੰਬਰ ਮੇਰੇ ਕੋਲ ਆ ਜਿਹੜਾ ਹੈ ਹਾਂਜੀ ਅਮਿਤ ਅਮਿਤ ਬੈਂਬੀ ਜੀ ਇਹ ਪਹਿਲਾਂ ਪਟਿਆਲੇ ਸੀਗੇ ਹੁਣ ਆਪਣੇ ਨੇ ਇਸ ਟਾਈਮ ਇਹਨਾਂ ਕੋਲ ਡੀਸੀ ਸਾਹਿਬ ਦਾ ਚਾਰਜ ਵੀ ਹੈਗਾ ਉਹ ਕਿਉਂਕਿ ਡੀਵੀ ਸਾਹਿਬ ਛੁੱਟੀ ਤੇ ਨੇ ਮਾਨਸਾ ਦੀ ਹਾਂਜੀ ਪਰ 100 ਕਰੋੜ ਦਾ ਨੰਬਰ ਜੀ ਸ਼ੁਰੂ ਦੇਖੋ ਬੋਗੇ ਜੀ ਬੁੱਟੇ 하나 ਬਾਈ ਵਧੀਆ ਚੱਲ ਪਿਆ ਸੀ ਇਹਦੇ ਤੱਕ ਸੀ ਬਾਈ 80% ਬੁੱਝੇ ਸੀ ਜੀ ਜਿੰਨੇ ਲਾਏ ਆਉਂਦੇ ਛੇ ਫਰਾਂਡ ਬੁੱਝੇ ਕੈਂਪ ਸੀ ਜਮਾ ਅਰੇ ਬਾਈ ਮਾਰ ਨੂੰ ਆ ਹਾਂ ਉਹਨੇ ਕੱਖ ਫੋਨ ਕਰਕੇ ਦਿਖਾਈ ਘਟਾ ਦਿੰਦੇ ਸੀ ਲਾ ਲਾ ਫੋਨ ਲਾ ਮੇਰੀ ਗੱਲ ਸੁਣ ਕੱਖ ਫੋਨ ਕਰਕੇ ਦਿਖਾਈ ਘਟਾ ਦਿੰਦੇ ਜੀ ਬੁੱਝੇ ਸਾਰੇ ਕੈਂਪ ਵਧੀਆ ਲੈਂਡ ਚ ਲਾਏ ਸੀ ਮਤਲਬ ਬੂਈਆਂ ਵਾਈਆਂ ਸੋ ਇੰਨਾ ਮਾੜਾ ਹਾਲ ਹੋ ਗਿਆ ਬਾਈ ਅਸੀਂ ਕੋਈ ਜੰਗਲ ਲਾਏ ਵੀ ਨਹੀਂ ਛੱਡ ਰਹੇ ਕੋਈ ਦਰਾਖਤ ਛੜਕਾਂ ਦੇ ਖੜੇ ਵੀ ਨਹੀਂ ਛੱਡ ਰਹੇ ਪੱਟ ਰਹੇ ਆ ਹੁਣ ਇਹਦੇ ਲਈ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਕੀ ਸਰਕਾਰ ਕੋਈ ਧਿਆਨ ਦੇਊਗੀ ਕਿ ਪੰਜਾਬ ਦਾ ਮੁੱਖ ਮੰਤਰੀ ਕੋਈ ਇਸ ਸੰਬੰਧਿਤ ਮੈਿਕ ਮੈਂ ਇਹਦੇ ਨਾਲ ਜਿਹੜਾ ਮੰਤਰੀ ਆ ਜੰਗਲਾਤ ਮੰਤਰੀ ਆ ਕੌਣ ਧਿਆਨ ਦੇਊਗਾ ਆ ਤੁਹਾਡੇ ਸਾਹਮਣੇ ਦੇਖੋ ਦੋ ਕਿੱਲੇ ਜੰਗਲ ਪਾ ਕੇ ਵਧੀਆ ਲੱਗਿਆ ਹੋਇਆ ਦੋ ਤੰਦਰ ਫੁੱਟ ਦੇ ਬੂਟੇ ਹੋਗੇ ਸੀਗੇ ਪਿਛਲੇ ਸਾਲ ਲੱਗਾ ਸੀ ਪੂਰਾ ਵਧੀਆ ਆ ਦੱਸਦੇ ਆ ਬਾਈ ਖੇਤਾਂ ਵਾਲੇ ਇਹਨੂੰ ਪੁੱਛ ਬਾਈ ਇਹ 80% ਬੂਜੇ ਕੈਮ ਹੋਗੇ ਸੀਗੇ ਵਧੀਆ ਤੇ ਮੰਨ ਲਓ ਦੂਆ ਦੇ ਪਤਾ ਨਹੀਂ ਕਿੰਨੇ ਕਿਹੜੇ ਹਿਸਾਬ ਨਾਲ ਇਹ ਬਾਹ ਆ ਗਿਆ ਸਾਰੀ ਬੂਜੇ ਕੈਂਪ ਸੀਗੇ ਇਹਨੇ ਬਾ ਕੇ ਬੋਲੀ ਵੀ ਲਾਤੀ ਕਹਿੰਦੇ ਹਾਂ ਬੋਲੀ ਲਾਤੀ ਹੈ ਵੀ ਵੇਖ ਲਓ ਇੱਕ ਪਾਸੇ ਡੀਸੀ ਆਉਂਦਾ ਜੰਗਲ ਲਵਾਉਂਦਾ ਸਰਕਾਰ ਬਹੁਤ ਵੱਡੇ ਵੱਡੇ ਦਮਕ ਜੇ ਮਾਰਦੀ ਆ ਕਿ ਅਸੀਂ ਵਾਤਾਵਰਨ ਦਾ ਦਿਹਾੜਾ ਬਣਾਉਨੇ ਆ ਜੀ ਵਾਤਾਵਰਨ ਵਿਭਾਗ ਦੇ ਉੱਤੇ ਅਸੀਂ ਬਹੁਤ ਅਸੀਂ ਰੁੱਖ ਲਵਾ ਰਹੇ ਆ ਸੈਮੀਨਾਰ ਲਵਾਉਂਦੇ ਆ ਬਹੁਤ ਲੋਕਾਂ ਨੂੰ ਸਿੱਖਿਆ ਦਿੰਦੇ ਆ ਦੂਜੇ ਪਾਸੇ ਵਾਤਾਵਰਨ ਜਿਹਦੇ ਦਿਹਾੜਾ ਹੁੰਦਾ 5 ਜੂਨ ਨੂੰ ਉਦੋਂ ਹੀ ਇਹ ਸਾਰਾ ਜੰਗਲ ਬਾਇਆ ਜਾਂਦਾ। ਸੋ ਇਹਦਾ ਕੌਣ ਜ਼ਿੰਮੇਵਾਰ ਹੈ? ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਜੰਗਲਾਤ ਮੰਤਰੀ ਨੂੰ, ਪੰਜਾਬ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲਿਆਉਣਾ ਚਾਹਣਾ ਮਸਲਾ। ਕਿਉਂਕਿ ਜਿਸ ਤਰੀਕੇ ਨਾਲ ਮੈਂ ਉਟਾਲਾਂਗਾ ਨਾ ਮਸਲਾ ਦੇਖਿਆ ਵੀ ਜਦੋਂ ਮੈਂ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲਿਆਉਂਦਾ ਹੈਲੋ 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 ਤਾਰ ਵੀ ਲਾਈ ਆ ਬਗਲ ਮਾਰਿਆ ਵਾ ਯਾਰ ਦੇਖ ਲਾ ਹਾਂ ਤਾਰ ਵੀ ਲੈ ਤਾਂ ਮੈਂ ਜਦੋਂ ਮਸਲਾ ਟਾਲਿੰਗ ਵਾਲਾ ਕ੍ਰਿਸ਼ਨ ਕੁਮਾਰ ਜੀ ਦੇ ਧਿਆਨ ਚ ਲਿਆਉਂਦਾ ਤਾਂ ਨਾਲ ਦੀ ਨਾਲ ਉਹਦੇ ਉੱਤੇ ਉਹਦੂ ਬਾਅਦ ਐਕਸ਼ਨ ਹੋਇਆ ਸੋ ਮੈਂ ਖਾਸ ਤੌਰ ਤੇ ਇਹ ਜਿਹੜੀ ਵੀਡੀਓ ਬਣਾ ਰਿਹਾ ਮੈਂ ਖਾਸ ਤੌਰ ਤੇ ਕਿਉਂਕਿ ਉਹ ਨੈਰੀ ਵਿਭਾਗ ਦੇ ਤੇ ਜੰਗਲਾਤ ਵਿਭਾਗ ਦੇ ਜਿਹੜੇ ਸੈਕਟਰੀ ਨੇ ਕ੍ਰਿਸ਼ਨ ਕੁਮਾਰ ਜੀ ਉਹਨਾਂ ਕੋਲੇ ਇਹ ਜੰਗਲਾਤ ਦਾ ਵਿਭਾਗ ਉਹਨਾਂ ਦੇ ਕੋਲੇ ਆ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੰਨਾ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬੰਦਿਆਂ ਨੇ ਆ ਦੋ ਕਿੱਲੇ ਜੰਗਲਵਾ ਹੈ 5200 ਬੂਟਾ ਪਾ ਹੈਗਾ 5200 ਬੂਟਾ ਕਿੰਨੀ ਮਿਹਨਤ ਦੇ ਨਾਲ ਰਾਉਂਡ ਗਲਾਸ ਸੰਸਥਾ ਜਿਹੜੀ ਬਣੀ ਹੈ ਉਹਨੇ ਕਿੰਨੀ ਮਿਹਨਤ ਦੇ ਨਾਲ ਇਹ ਜੰਗਲ ਲਾਇਆ ਸੀਗਾ ਪੰਚਾਇਤ ਨੇ ਡੀਸੀ ਨੇ ਲਵਾਇਆ ਕਿ ਤੇ ਇੱਥੇ ਪ੍ਰਬੰਧਕ ਨੇ ਕੋਈ ਪੰਚਾਇਤ ਨਹੀਂ ਪਤਾ ਨਹੀਂ ਕਿਵੇਂ ਪ੍ਰਬੰਧਕ ਨੇ ਬਹਾਇਆ ਕੀ ਨਾਮ ਪ੍ਰਬੰਧਕ ਦਾ ਜੈ ਨਿਕਰਨ ਕੁਮਾਰ ਕਰਨ ਕੁਮਾਰ ਜੈ ਲੱਗੇ ਹੋਏ ਨੇ ਪ੍ਰਬੰਧਕ ਉਹਨਾਂ ਨੇ ਇਹ ਬਹਾਇਆਗਾ ਇਹ ਡੀਸੀ ਨੇ ਬੰਦ ਕਰ ਲਿਆ ਫੋਨ ਤਾਂ ਸੋ ਮੈਂ ਤੁਹਾਡੇ ਨੇ ਧਿਆਨ ਚ ਲਿਆਉਣਾ ਚਾਹੁੰਨਾ ਕਿ ਇਹਨਾਂ ਉਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਹ ਜਿਹੜਾ ਤਬਾਹ ਕਰ ਰਹੇ ਹੋ ਪੰਜਾਬ ਨੂੰ ਬੰਜਰ ਬਣਾ ਰਹੇ ਹੋ ਪੰਜਾਬ ਨੂੰ ਇਹ ਪੰਚਾਇਤਾਂ ਦਾ ਫਰਜ਼ ਹੁੰਦਾ ਕਿ ਅਸੀਂ ਜੰਗਲ ਲਵਾਏ ਆ ਤਾਂ ਜੰਗਲ ਸੰਭਗੇ ਰਚਾਈਏ ਇਹ ਨਹੀਂ ਕਿ ਜੰਗਲਾਂ ਨੂੰ ਅਸੀਂ ਜੜਦਗੇ ਤਬਾਹ ਕਰਦਗੇ ਸੁਪੰਚੈਤਾਂ ਵਾਲੇ ਤੁਹਾਨੂੰ ਸਰਪੰਚਾਂ ਨੂੰ ਜਿਹੜੇ ਕੋਈ ਸਾਫਕਾ ਕੋਈ ਬਾਣਨਾ ਚਾਹੁੰਦੇ ਨੇ ਅੱਗੇ ਚਾਹ ਬਾਣਨੇ ਚੋਣਾ 'ਚ ਖੜੇ ਹੁੰਦੇ ਉਹਨਾਂ ਨੂੰ ਬੇਨਤੀ ਆ ਕਿ ਇਹ ਜਿਹੜੀਆਂ ਚੀਜ਼ਾਂ ਬਚਾ ਕੇ ਰੱਖੀ ਰੀਆਂ ਹੁੰਦੀਆਂ ਨੇ ਇਧਰ ਤਾਂ ਬੇਸੀ ਦਰਾਹਤ ਨਹੀਂ ਕੋਈ ਹੈਗਾ ਦੂਰ ਦੂਰ ਤੱਕ ਬੁਰਾ ਹਾਲ ਹੈ ਉਹ ਬੀਆਬਾਨ ਬੰਜਰ ਹੋਇਆ ਪਿਆ ਸਾਰਾ ਕੰਮ ਤੇ ਆ ਮਾੜਾ ਮੋਟਾ ਜਿਗ ਦੇ ਪੰਚਾਇਤ ਨੇ ਕੋ ਉਦਮ ਉਪਰਾਲਾ ਕੀਤਾ ਸੀ ਕੋਈ ਡੀਸੀ ਨੇ ਉਪਰਾਲਾ ਕੀਤੀ ਸੀ ਕੌਣ ਸੀਗਾ ਉਦੋਂ ਪਰਮਦੇਵ ਪਰਮਵੀਰ ਸਿੰਘ ਹਾਂ ਪਰ ਮਿਰਤ ਸਿੰਘ ਆਈਏ ਉਹੀ ਉਹੀ ਨੇ ਹੁਣ ਵੀ ਹੋਈ ਪਰਮਵੀਰ ਸਿੰਘ ਜਿਹੜੇ ਆਈਐਸ ਡੀਸੀ ਸੀਗੇ ਮਾਨਸਾ ਲੱਗੇ ਉਹਨਾਂ ਨੇ ਮੁੱਖ ਮਹਿਮਾਨ ਵਜੋਂ ਇੱਥੇ ਆ ਕੇ ਜੰਗਲ ਲਵਾਇਆ ਸੀਗਾ ਪਰ ਇਹ ਜੰਗਲ ਅੱਜ ਬਾਕੇ ਤਬਾਹ ਕਰ ਦਿੱਤਾ ਬਾਈ ਸੋ ਮੇਰੀ ਬੇਨਤੀ ਆ ਅੰਮ੍ਰਿਤ ਦੇ ਮੁੱਖ ਮੰਤਰੀ ਨੂੰ ਕਿ ਚੁਟਕਲਿਆਂ ਕਹਾਣੀਆਂ ਚੋਂ ਨਿਕਲ ਕੰਮ ਕਰਨ ਦਾ ਵੇਲਾ ਤੈਨੂੰ ਲੋਕਾਂ ਨੇ ਸਭ ਕੁ ਸਿਖਾਤਾ ਤੈਨੂੰ 92 ਦੇ ਵਿੱਚੋਂ ਤਿੰਨ ਤੇ ਲਿਆਈ 13 0 ਦੀ ਗੱਲ ਕਰਦੇ ਆਲੇ ਤਿੰਨ ਦੇ ਲਿਆ ਕੇ ਪਟਕਾ ਕੇ ਮਾਰਿਆ 27 ਜੇ ਤਰਾ ਆਹੀ ਹਾਲ ਰਹਾ ਆਹੀ ਚੁਟਕਲੇ ਕਹਾਣੀਆਂ ਗੱਪ ਤਰੇ ਕੋਲ ਰਹੇ ਤਾਂ ਤੈਨੂੰ ਇਹ ਆ ਇਥੋਂ ਕੁਝ ਵੀ ਨਹੀਂ ਆਉਣਾ ਕਿਹੜੀਆਂ 92 ਤੈਨੂੰ 92 ਮਤਲਬ ਤੈਨੂੰ 92 ਵੋਟਾਂ ਵੀ ਨਹੀਂ ਪੈਣੀਆਂ ਇੱਕ ਹਲਕੇ ਤੋਂ ਜਿਹਲਾ ਛੋੜਿਆ ਆਹੀ ਰਹੇ ਸੋ ਤੁਹਾਡੇ ਧਿਆਨ ਚ ਮੈਂ ਲਿਆਉਣਾ ਚਾਹਣਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਹਾ ਦੋ ਕਿਲੇ ਜੰਗਲਵਾ ਹੈ ਗਿਆ ਬੂਟੇ ਖੜੇ ਬਾਹੇ ਗਿਆ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਭੰਮੇ ਖੁਰਦ ਇੱਥੇ ਪਾਇਆ ਪ੍ਰਬੰਧਕ ਲੱਗਾ ਸੀ ਕਰਨ ਕੁਮਾਰ ਉਹਦੀ ਰਹਿਨਮਾਈ ਦੇ ਹੇਠ ਬਹਾਇਆ ਗਿਆ ਇਹਦਾ ਜ਼ਿੰਮੇਵਾਰ ਕੌਣਾ ਹੈ ਬਹਾਇਆ ਕਿਨੇ ਹੈ ਪ੍ਰਬੰਧਕ ਨੇ ਬਿਠਾਇਆ ਬਹਾਇਆ ਜਾਏ ਕੋਈ ਮੌਜੂਦ ਜਿਹੜੀ ਸਾਬਕਾ ਪੰਚਾਇਤ ਸੀ ਸਰਪੰਚ ਸੀ ਕਿਨੇ ਬਹਾਇਆ ਕਿਦੇ ਅਧਿਕਾਰ ਤੇ ਪਹਿਲਾਂ ਜੰਗਲ ਲੱਗਿਆ ਸੀਗਾ ਕਿਦੇ ਅਧਿਕਾਰ ਦੇ ਵਿੱਚ ਆ ਕੇ ਹੁਣੇ ਬੋਲੀ ਲਾਈ ਕਿ ਜਮੀਨ ਦੀ ਸੁਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਕੰਮ ਕਰੋ ਲੋਕਾਂ ਨੂੰ ਦਿਖਾਓ ਪੰਜਾਬ ਦੇ ਲੋਕੋ ਸੋਨ ਨੂੰ ਵੀ ਅਪੀਲ ਕਰਦਾ ਵੀ ਜਿੱਥੇ ਕੋਈ ਜੰਗਲ ਕੱਟਿਆ ਜਾਂਦਾ ਵੱਢਿਆ ਜਾਂਦਾ ਰੁੱਖ ਵੱਢਿਆ ਜਾਂਦਾ ਕੱਟਿਆ ਜਾਂਦਾ ਪੱਟਿਆ ਜਾਂਦਾ ਉੱਥੇ ਦਾ ਵਿਰੋਧ ਕਰੋ ਮੁਖਾਲਫ ਕਰੋ ਉੱਥੇ ਤੁਸੀਂ ਦਰਖਾਸਤ ਦਿਓ ਸਬੰਧਤ ਅਧਿਕਾਰੀਆਂ ਕੋਲੇ ਪਹੁੰਚੋ ਕੋਈ ਨਾ ਕੋਈ ਕਾਰਵਾਈ ਕਰਾਓ ਚੁੱਪ ਕਰਕੇ ਘਰੇ ਨਾ ਬੜੋ ਜਿਵੇਂ ਮੈਂ ਪੰਜ ਦਿਨ ਦਾ ਭੱਜਾਂ ਨੱਠਿਆ ਫਿਰਦਾ ਸੀ ਉਹਨਾਂ ਦੀ ਕਾਰਵਾਈ ਹੋ ਕੇ ਖੜਾ ਛੁੱਟੂਗਾ ਬਚਦੇ ਨਹੀਂ ਹੈਗੇ ਉਹ ਸੋ ਇਸ ਕਰਕੇ ਤੁਹਾਨੂੰ ਬੇਨਤੀ ਐਨੀ ਆ ਕਿ ਆ ਜਿਹੜਾ ਜੰਗਲ ਮੈਂ ਫੇਰ ਕਹਿਣਾ ਪੰਜਾਬ ਦੇ ਮੁੱਖ ਮੰਤਰੀ ਨੂੰ ਕ੍ਰਿਸ਼ਨ ਕੁਮਾਰ ਨੂੰ ਆ ਦੁਬਾਰਾ ਤੁਹਾਨੂੰ ਫੇਰ ਦਿਖਾ ਦਿੰਨੇ ਆ ਆ ਪਈਆ ਵੱਡੇ ਆ ਏਡੇ ਏਡੇ ਬੂਟੇ ਹੋ ਗਏ ਸੀਗੇ ਸਾਰੇ ਵੜ ਤੇ ਆ ਟੱਕ ਲੋਰੇ ਹਰੇ ਆ ਢੇਰਿਆਂ ਲੱਗੀਆਂ ਪੰਗਾ ਦੇਖਦਾ ਆ ਬਾਣਾ ਕਰੀਰ ਰੇਰੂ ਕੱਕਰਾ ਫਮਾਹ ਕੁੱਲ ਤਰ੍ਹਾਂ ਦੀ ਵੈਰੇਟੀ 5200 ਤਰ੍ਹਾਂ ਦੇ ਦਰਖਤ ਲੱਗੇ ਸੀਗੇ ਆ ਪੱਟ ਕੇ ਵੱਢ ਕੇ ਤਵੀਆਂ ਦੇ ਨਾਲ ਆ ਦੇਖ ਲੋ ਆ ਆ ਪਈਆਂ ਢੇਰਿਆਂ ਲਾਈਆਂ ਖੈਦਰ ਮਰੂਦਾਂ ਦਾ ਰੱਖਦੇ ਸੀਗੇ ਆ 52 ਤੋਂ 5200 5400 ਦਰਾਖ ਸੀਗੇ ਬਾੜ ਦੇ ਕਿਸਮਾਂ ਦੇ 62 ਕਿਸਮਾਂ ਦੇ ਬਾੜ ਕਿਸਮਾਂ ਵਾਲੇ ਦਰਾਖ ਸੀ 62 ਕਿਸਮਾਂ ਤੂੰ ਤ ਵੀ